ਵੈਸੇ ਯਾਰ ਪ੍ਰੀਤ, ਇੱਕ ਗੱਲ ਆ, ਬਾਈ ਦਾ ਦੇਖ ਕੰਮ ਕਿੰਨਾ ਵਧੀਆ। ਸਭ ਤੋਂ ਵੱਡੀ ਗੱਲ ਬਾਈ ਜੀ, ਆਪਣੇ ਧਰਮ ਦੇ ਲਈ ਵੀਰ ਦੇਖੋ ਕਿੰਨਾ ਵੱਡਾ ਕੰਮ ਕਰ ਰਿਹਾ। 10 ਸਾਲ ਦੇ ਬੱਚੇ ਜਪਜੀ ਸਾਹਿਬ ਜੀ ਦਾ ਪਾਠ ਸੁਣਾਓ ਤੇ ਫ੍ਰੀ ਬਰਗਰ ਖਾਓ। ਇਹਦੇ ਵਿੱਚ ਕਈ ਬੰਦੇ ਐਵੇਂ ਪੁੱਠੀ ਸੋਚ ਰੱਖਣਗੇ, ਪਰ ਨਹੀਂ ਬਾਈ ਜੀ, ਇਹਦਾ ਇੱਕ ਬਹੁਤ ਪਲੱਸ ਪੁਆਇੰਟ ਆ।
ਭਾਜੀ, ਮੇਰੇ ਤੋਂ ਪਹਿਲਾਂ ਰੇਹੜੀ ਸੀਗੀ ਜੀ। ਗੱਡੀ ਲਈ ਨੂੰ ਮੈਨੂੰ 2-3 ਮਹੀਨੇ ਹੋਏ ਨੇ ਹਲੇ।
ਅੱਛਾ, ਅੱਛਾ, ਗੱਡੀ ਹੁਣ ਲਈ ਆ।
ਹਾਂਜੀ, ਉਸ ਤੋਂ ਪਹਿਲਾਂ ਮੈਂ ਰੇਹੜੀ ਲਗਾਉਂਦਾ ਰਿਹਾ, ਛੋਟੀ ਰੇਹੜੀ ਸੀਗੀ ਮੇਰੇ ਤੋਂ, ਮੋਟਰਸਾਈਕਲ ਤੇ ਲਗਾਈ ਹੋਈ ਸੀਗੀ ਜੀ।
ਅੱਛਾ ਜੀ।
ਤੇ ਉਹ ਲਗਾਉਂਦਾ ਰਿਹਾ। ਉਸ ਤੋਂ ਵੀ ਪਹਿਲਾਂ ਜਿਹੜੀ ਰੇਹੜੀ ਸੀਗੀ, ਮਤਲਬ ਮੈਂ ਪਿੰਡਾਂ 'ਚ ਲੈ ਕੇ ਗੇੜੇ ਵੀ ਲਾਏ ਆ ਜੀ।
ਓਏ ਹੋਏ, ਵਾਹਿਗੁਰੂ।
5-6 ਮਹੀਨੇ ਉਹ ਵੀ ਕੰਮ ਕੀਤਾ ਜੀ। ਪਹਿਲਾਂ ਮੋਟਰਸਾਈਕਲ ਤੋਂ ਬਗੈਰ ਸੀ, ਹੱਥ ਨਾਲ ਰੇੜ੍ਹ ਕੇ ਅਗਲੇ ਪਿੰਡਾਂ 'ਚ ਇੱਕ ਦੋ ਦੇ ਵਿੱਚ ਘੁੰਮਣਾ ਇਦਾਂ ਹੀ।
ਅੱਛਾ।
ਮੇਨ ਗੱਲ ਇਹ ਥੋੜ੍ਹੀ ਜਿਹੀ ਸਾਨੂੰ ਸੰਗ ਸ਼ਰਮ ਛੱਡਣੀ ਪੈਣੀ ਹੈ ਜੀ।
ਬਿਲਕੁਲ, ਬਿਲਕੁਲ।
ਸੰਗ ਸ਼ਰਮ ਨੂੰ ਲਾਹ ਕੇ ਥੋੜ੍ਹਾ ਜਿਹਾ ਪਾਸੇ ਰੱਖ ਦਿਓ, ਕੰਮ ਕਰੋ ਆਪਣਾ ਡਟ ਕੇ ਜਿਹੜਾ ਵੀ ਹੈਗਾ ਭਾਜੀ, ਕੰਮ 'ਚ ਹਰੇਕ 'ਚ ਪੈਸਾ ਹੈਗਾ ਆ।
ਬਿਲਕੁਲ। ਆ ਪ੍ਰੀਤ, ਸ਼ਹਿਰੋਂ ਵੀ ਘੁੰਮਦੇ ਫਿਰਦੇ ਆ ਗਏ ਤੇ ਮਾਮਾ ਖਾਧਾ ਵੀ ਕੱਖ ਨਹੀਂ।
ਭੁੱਖ ਤਾਂ ਬਾਈ ਬਹੁਤ ਲੱਗੀ ਹੈ ਯਾਰ, ਕਿਤੇ ਦੇਖੋ ਕਿਤੇ ਰੇਹੜੀ ਰੂਹੜੀ ਤੇ ਰੁਕੀਏ ਫੇਰ।
ਮੈਨੂੰ ਵੀ ਬੜੀ ਲੱਗੀ ਆ ਯਾਰ। ਪਤਾ ਕੀ, ਓਦਾਂ ਨਹੀਂ ਖਾਣਾ ਕੋਈ ਪੰਜਾਬੀ। ਯਾਰ ਆਹ ਦੇਖ ਯਾਰ, ਕੋਈ ਨਵਾਂ ਕੰਮ ਸ਼ੁਰੂ ਕੀਤਾ ਲੱਗਦਾ ਕਿਸੇ ਨੇ।
ਖਾਲਸਾ ਫਾਸਟ ਫੂਡ ਲਿਖਿਆ ਵਾ।
ਇੱਧਰ ਚੱਲਦੇ ਆ ਯਾਰ, ਹਨਾ?
ਇੱਧਰ ਨੂੰ ਦੇਖਦੇ ਆ।
ਸਰਦਾਰ ਦਾ ਕੰਮ ਲੱਗਦਾ ਸਾਫ ਸੁਥਰਾ ਹੋਣਾ ਯਾਰ।
ਸਾਫ ਸੁਥਰਾ ਕੰਮ ਲੱਗਦਾ, ਨਾਂ ਵੀ ਵਧੀਆ ਹੈ, ਖਾਲਸਾ
ਇੱਥੋਂ ਚੱਲਦੇ ਆ ਬਾਈ ਤੋਂ, ਆਹੋ ਯਾਰ, ਇੱਥੋਂ ਚੱਲਦੇ ਆ, ਹਨਾ? ਗੱਡੀ ਵੀ ਬਾਈ ਨੇ ਗੱਡੀ ਬਣਾਈ ਆ ਪੂਰੀ ਯਾਰ।
ਪੂਰਾ ਫਾਸਟ ਫੂਡ ਟਰੱਕ ਬਣਾਇਆ ਪਿਆ।
ਹਾਂ, ਇੱਥੋਂ ਚੱਲਦੇ ਆ ਬਾਈ ਤੋਂ, ਹਨਾ?
ਦੇਖਦੇ ਆ ਜਾ ਕੇ।
ਹਾਂ, ਖਾਣਾ ਕੀ ਆ?
ਜਾ ਕੇ ਦੇਖਦੇ ਭਾਜੀ ਕੀ ਮਤਲਬ ਕੀ ਹੈਗਾ।
ਨਹੀਂ, ਫੇਰ ਵੀ ਬਾਈ ਤੋਂ ਸਾਰਾ ਹੀ ਸਿਸਟਮ ਆ ਯਾਰ।
ਚਲੋ ਦੇਖੀਏ ਫੇਰ ਜਾ ਕੇ।
ਰਸ਼ ਵੀ ਪਿਆ, ਚੱਲ ਆ ਦੇਖਦੇ ਆ ਕੀ ਕੀ ਹੈਗਾ ਬਾਈ ਤੋਂ, ਆ ਜਾ। ਸਤਿ ਸ਼੍ਰੀ ਅਕਾਲ ਸਰਦਾਰ ਜੀ, ਹੋਰ ਜੀ ਕੀ ਹਾਲ ਚਾਲ? ਓਏ ਮਹਾਰਾਜ, ਪਿੱਛੋਂ ਬੜਾ ਦੇਖ ਕੇ ਆਏ ਆਪਾਂ, ਕਿਹਾ ਯਾਰ ਕੋਈ ਦੇਖੇ ਕੋਈ ਵਧੀਆ ਖਾਣ ਨੂੰ, ਕੋਈ ਮਿਲਿਆ ਹੀ ਨਹੀਂ ਆਪਣੇ ਬੰਦੇ ਦਾ ਕੰਮ। ਤੇ ਕੀ ਕੀ ਹੈਗਾ ਸਰਦਾਰ ਜੀ ਖਾਣ ਨੂੰ?
ਹਾਂਜੀ ਬਾਈ, ਬਰਗਰ, ਨਿਊਡਲ, ਕੁਲਚੇ ਸਭ ਹੀ ਹੈਗਾ ਆਪਣੇ ਕੋਲ।
ਸਾਰਾ ਹੀ ਆ ਸਮਾਨ ਨਾ। ਕੀ ਖਾਣਾ ਵੀ ਪ੍ਰੀਤ, ਦੱਸ। ਤੁਸੀਂ ਬਰਗਰ ਲਾਓ ਸਰਦਾਰ ਜੀ, ਆਪਾਂ ਹੋਰ ਆਲੇ ਦੁਆਲੇ ਦੇ ਬੜੇ ਖਾਧੇ ਆ, ਅੱਜ ਆਪਾਂ ਆਪਣੇ ਸਰਦਾਰ ਭਰਾ ਦਾ ਬਰਗਰ ਖਾਣਾ। ਦੋ ਬਰਗਰ ਲਾਓ ਤੇ ਆਪਣਾ ਚੈਨਲ ਵੀ, ਆਪਾਂ ਗੱਲਬਾਤ ਕਰਨੀ ਜਰਾ ਤੁਹਾਡੇ ਨਾਲ ਫਿਰ। ਹਾਂਜੀ ਹਾਂਜੀ, ਦੋ ਬਰਗਰ ਲਾ ਦਿਓ। ਬਰਗਰ ਆਹੀ ਆਪਣੇ, ਦੇਖ ਬਈ ਪ੍ਰੀਤ ਸਿੰਘ ਕਿਹੜੇ ਖਾਣੇ ਆ। ਇਹਦਾ ਬਾਈ ਜੀ ਸਾਰਾ ਹੀ ਸਿਸਟਮ ਰੱਖਿਆ ਤੁਸੀਂ ਹੈਂ। ਕਿਹੜਾ ਖਾਣਾ ਬਰਗਰ ਸ਼ੇਰਾ ਦੱਸ? ਨਿਊਡਲ ਬਰਗਰ ਖਾਣਾ ਕਿ ਨਿਊਡਲ ਬਰਗਰ ਲਾਓ ਜੀ। ਹਾਂਜੀ, ਮਾੜਾ ਜਿਹਾ ਆਪਾਂ ਨਾ ਹੁਣ ਤੁਹਾਡੇ ਨਾਲ ਜਰਾ ਗੱਲਬਾਤ ਵੀ ਕਰਨੀ। ਵਾਹ ਜੀ ਵਾਹ, ਦੇਖੋ ਯਾਰ ਸਫਾਈ, ਮਜ਼ਾ ਹੀ ਆ ਗਿਆ। ਕਿਹੜਾ ਸ਼ਾਹਰੁਖ ਖਾਨ ਆਇਆ ਆ? ਆਪਾਂ ਹੀ ਆ। ਆ ਜਾਓ, ਆ ਜਾਓ, ਤੁਸੀਂ ਬੈਠੋ। ਓ ਆ ਜਾਓ, ਬੈਠੋ, ਕੋਈ ਨਹੀਂ। ਚਲੋ ਵਾਕਈ ਯਾਰ ਪ੍ਰੀਤ, ਮਜ਼ਾ ਆ ਗਿਆ ਯਾਰ ਬਰਗਰ ਖਾ ਕੇ, ਹੈਂ। ਸਵਾਦ ਸੀ ਐਨ, ਕਹਿਰ ਸੀਗਾ ਕੰਮ। ਬਾਬਾ ਜੀ ਆਓ ਫੇਰ ਜਰਾ ਗੱਲਬਾਤ ਕਰੀਏ, ਅਸੀਂ ਜਾਣਾ ਫੇਰ। ਤੇ ਆਪਾਂ ਗੱਲਬਾਤ ਕਰਦੇ ਆਂ ਵੀ ਕਿੱਦਾਂ ਕਿੱਦਾਂ ਤੁਸੀਂ ਕੰਮ ਇਹ ਸ਼ੁਰੂ ਕੀਤਾ ਤੇ ਕਿਵੇਂ ਕਿਵੇਂ। ਨਾਲੇ ਤੁਹਾਨੂੰ ਬਾਈ ਜੀ ਆਪਾਂ ਲੋਕੇਸ਼ਨ ਦੱਸ ਦਈਏ, ਇਹ ਹੈਗਾ ਆਪਣੇ ਹੁਸ਼ਿਆਰਪੁਰ ਤੋਂ ਦਸੂਹਾ ਰੋਡ ਤੇ ਇਹ ਜਿਹੜਾ ਸਾਡੇ ਖਾਲਸਾ ਜੀ ਦਾ ਕੰਮ ਹੈਗਾ ਜੀ, ਇਹ ਹੈਗਾ ਭੁੰਗੇ ਤੋਂ ਥੋੜਾ ਜਿਹਾ ਪਿੱਛੇ, ਜਿੱਥੇ ਟਰਾਲਾ ਟ੍ਰੇਨਿੰਗ ਸੈਂਟਰ ਆ, ਕਬੀਰਪੁਰ ਨੂੰ ਰਾਹ ਮੁੜਦਾ ਆ, ਉੱਥੇ ਆ ਵੀਰ ਜੀ ਦਾ ਕੰਮ ਤੇ ਆਉਣਾ ਜ਼ਰੂਰ। ਆਓ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਖਾਲਸਾ ਜੀ, ਤੁਹਾਡੇ ਨਾਲ ਗੱਲਬਾਤ ਕਰਾਂਗੇ ਵੀ ਕਿੱਦਾਂ ਕਿੱਦਾਂ ਤੁਸੀਂ ਇਹ ਕੰਮ ਸ਼ੁਰੂ ਕੀਤਾ ਤੇ ਜਿਹੜਾ ਤੁਸੀਂ ਬੋਰਡ ਲਾਇਆ ਹੋਇਆ 10 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ, ਜਿਹੜਾ ਤੁਸੀਂ ਜੇ ਉਹ ਜਪਜੀ ਸਾਹਿਬ ਦਾ ਪਾਠ ਸੁਣਾਉਂਦੇ ਤਾਂ ਬਿਲਕੁਲ ਫ੍ਰੀ ਤੁਸੀਂ ਖਾਣ ਨੂੰ ਬਰਗਰ ਵਗੈਰਾ ਦਿੰਦੇ ਆ। ਕਿੱਦਾਂ ਕਿੱਦਾਂ ਇਹ ਸੋਚ ਆਈ, ਸਾਰੀ ਗੱਲ ਤੁਸੀਂ ਦੱਸਣੀ ਆ।
ਵਾਹਿਗੁਰੂ ਖਾਲਸਾ, ਵਾਹਿਗੁਰੂ ਕੀ ਫਤਿਹ ਜੀ। ਮੇਰਾ ਨਾਮ ਸੰਜੀਵ ਸਿੰਘ ਹੈ ਜੀ। ਮੈਂ ਇੱਥੇ ਰੋਡ ਤੇ ਲਗਾਨਾ ਜੀ ਆਪਣਾ ਫੂਡ ਵੈਨ। ਤੇ ਜਿਹੜਾ 10 ਸਾਲ ਦੇ ਬੱਚੇ ਵਾਲਾ ਕਨਸੈਪਟ ਸੀਗਾ, ਇਹ ਥੋੜਾ ਜਿਹਾ ਇਸ ਕਰਕੇ ਸੀਗਾ ਕਿ ਅੱਜ ਕੱਲ ਬੱਚੇ ਜਿਹੜੇ ਆ ਫੋਨ ਤੇ ਬਹੁਤ ਜ਼ਿਆਦਾ ਐਡਿਕਟ ਹੋ ਰਹੇ ਆ ਜੀ। ਫੋਨ ਨਾਲ ਜਾਂ ਕਹਿ ਲਈਏ ਕਿ ਨੱਚਣ ਗਾਉਣ ਨਾਲ ਜ਼ਿਆਦਾ ਹੋ ਰਹੇ ਆ, ਗੁਰਬਾਣੀ ਨਾਲ ਘੱਟ ਜੁੜ ਰਹੇ ਆ। ਇੱਕ ਸਿਰਫ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਕਿ ਸ਼ਾਇਦ ਬੱਚੇ ਇਸ ਤਰ੍ਹਾਂ ਦੇ ਨਾਲ ਗੁਰਬਾਣੀ ਨਾਲ ਜੁੜ ਸਕਣ ਜੀ ਕਿਸੇ ਤਰ੍ਹਾਂ ਵੀ। ਤੇ ਬਾਕੀ ਵਾਹਿਗੁਰੂ ਮਿਹਰ ਕਰੇ ਜੀ, ਜੁੜਨੇ ਚਾਹੀਦੇ ਆ ਜੀ ਇਸ ਤਰ੍ਹਾਂ ਜ਼ਰੂਰ।
ਬਿਲਕੁਲ ਜੀ, ਬਿਲਕੁਲ। ਤੇ ਖਾਲਸਾ ਜੀ, ਜਿੱਦਾਂ ਹੁਣ ਇਹ ਕੰਮ ਤੁਸੀਂ ਕਿੰਨੇ ਚਿਰ ਤੋਂ ਕਰ ਰਹੇ ਆ?
ਮੈਨੂੰ ਇੱਥੇ ਲਗਾਉਂਦੇ ਨੂੰ ਭਾਜੀ ਤਕਰੀਬਨ 2 ਸਾਲ ਹੋ ਚੱਲੇ ਆ ਜੀ।
ਅੱਛਾ ਜੀ, 2 ਸਾਲ, ਠੀਕ ਆ ਜੀ, ਠੀਕ ਆ।
2 ਸਾਲ, ਹਾਂਜੀ।
ਤੇ ਕੀ ਲੋਕਾਂ ਦਾ ਰਿਸਪੌਂਸ ਕੀ ਆ ਮਤਲਬ?
ਬਹੁਤ ਵਧੀਆ ਰਿਹਾ ਭਾਜੀ।
ਵਧੀਆ, ਘਰ ਗੁਜ਼ਾਰੀ ਹੋ ਜਾਂਦੀ ਵਧੀਆ?
ਬਹੁਤ ਵਧੀਆ ਭਾਜੀ, ਗੁਜ਼ਾਰਾ ਹੈ ਜੀ ਪੂਰਾ।
ਕਿਉਂਕਿ ਪੰਜਾਬੀ ਢੋਲ ਵਜਾਉਂਦੇ ਆ ਕਿ ਭਾਈ ਪੰਜਾਬੀ ਕੰਮ ਕਰਨੋਂ ਹਟ ਗਏ ਹੈ ਨਾ, ਪੰਜਾਬੀ ਕੋਈ ਕੰਮ ਨਹੀਂ ਕਰਦੇ, ਪਰ ਤੁਹਾਡੇ ਵੱਲ ਦੇਖ ਕੇ ਮੇਰੇ ਹਿਸਾਬ ਨਾਲ ਜੇ ਸਾਡੀ ਵੀਡੀਓ ਲੋਕੀ ਦੇਖਣਗੇ, ਘੱਟੋ ਘੱਟ 5, 7, 10 ਤਾਂ ਬੰਦੇ ਕੰਮ ਕਰਨ ਲੱਗਣਗੇ ਜਿਹੜੇ ਰੋਂਦੇ ਹੀ ਰਹਿੰਦੇ ਵੀ ਪੰਜਾਬ 'ਚ ਹੈ ਹੀ ਕੁਝ ਨਹੀਂ।
ਨਹੀਂ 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 ਭਾਜੀ, ਕੰਮ ਕਰਨ ਨੂੰ ਆ ਜੀ। ਹੁਣ ਦੇਖੀਏ ਜੀ, ਪ੍ਰਵਾਸੀ ਨੇ ਇੱਥੇ ਆਪਣੇ, ਉਹ ਵੀ ਤਾਂ ਕੰਮ ਕਰਕੇ ਜਿਉਂਦੇ ਨੇ ਇੱਥੇ।
ਬਿਲਕੁਲ
ਅੱਜ ਕੱਲ੍ਹ ਕਾਰਾਂ ਕੋਠੀਆਂ ਦੇ ਮਾਲਕ ਨੇ, ਈਵਨ ਕਿ ਆਪਣੇ ਬੰਦੇ ਉਹਨਾਂ ਦੇ ਥੱਲੇ ਅੱਜ ਦਿਹਾੜੀਆਂ ਕਰ ਰਹੇ ਆ ਜੀ।
ਬਿਲਕੁਲ ਬਿਲਕੁਲ ਬਿਲਕੁਲ
ਬਹੁਤ ਜਗ੍ਹਾ ਹੈਗਾ ਇਹ ਕੰਮ, ਤੇ ਜੇ ਉਹ ਕਾਮਯਾਬ ਹੋ ਸਕਦੇ, ਅਸੀਂ ਤਾਂ ਇੱਥੇ ਦੇ ਜੱਦੀ ਆ, ਅਸੀਂ ਕਿਉਂ ਨਹੀਂ?
ਬਿਲਕੁਲ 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 ਆ ਸਾਡੇ ਕੋਲ ਆਪਣੇ ਘਰ।
ਮੇਨ ਗੱਲ ਇਹ ਥੋੜੀ ਜਿਹੀ ਸਾਨੂੰ ਸੰਗ ਸ਼ਰਮ ਛੱਡਣੀ ਪੈਣੀ ਹੈ ਜੀ।
ਬਿਲਕੁਲ ਬਿਲਕੁਲ
ਸੰਗ ਸ਼ਰਮ ਨੂੰ ਲਾਹ ਕੇ ਥੋੜਾ ਜਿਹਾ ਪਾਸੇ ਰੱਖ ਦਿਓ, ਕੰਮ ਕਰੋ ਆਪਣਾ ਡਟ ਕੇ ਜਿਹੜਾ ਵੀ ਹੈਗਾ ਭਾਜੀ। ਕੰਮ 'ਚ ਹਰੇਕ 'ਚ ਪੈਸਾ ਹੈਗਾ ਆ, ਕਮਾਈ ਹੈਗੀ ਆ।
ਬਿਲਕੁਲ ਬਿਲਕੁਲ। ਹੁਣ ਅਸੀਂ ਤੁਹਾਡੇ ਕੋਲ ਬਰਗਰ ਖਾਦੇ, ਵਾਕਈ ਇੱਕ ਵੱਖਰਾ ਹੀ ਟੇਸਟ ਮਿਲਿਆ ਕਿ ਜਿੱਦਾਂ ਆਪਾਂ ਚਲੋ ਬਰਗਰ ਤਾਂ ਅੱਜ ਤੱਕ ਬੜੀ ਜਗ੍ਹਾ ਖਾਦੇ, ਅਸੀਂ ਵੀ ਖਾਦੇ ਹਨਾ, ਵੀਰ ਨੇ ਵੀ ਖਾਦੇ ਹੋਣਗੇ, ਪਰ ਸਰਦਾਰ ਜੀ ਤੋਂ ਜਿਹੜਾ ਟੇਸਟ ਆ ਉਹ ਇੱਕ ਵੱਖਰਾ ਹੀ ਆ ਤੇ ਇੱਕ ਸਫਾਈ ਜਿਹੜੀ ਆ ਨਾ ਉਹਦੀ ਕਹਿ ਲਓ ਵੀ ਨਹੀਂ ਰੀਸਾਂ। ਤੇ ਖਾਲਸਾ ਜੀ, ਜਿੱਦਾਂ ਤੁਸੀਂ ਇਹ ਕੰਮ ਹੁਣ ਕਰਦੇ ਹੋ ਤੇ ਫਿਰ ਕੋਈ ਤੁਹਾਨੂੰ ਇਹ ਤਾਂ ਨਹੀਂ ਲੱਗਦਾ ਵੀ ਯਾਰ ਮੈਂ ਮਤਲਬ ਆ ਫੂਡ ਕਰ ਰਿਹਾ ਜਾਂ ਜਿੱਦਾਂ ਬੈਨ ਲਾ ਰਿਹਾ, ਕਈ ਵਾਰੀ ਸਾਡੇ ਲੋਕਾਂ 'ਚ ਇਹ ਬੜਾ ਹੁੰਦਾ ਲੋਕੀ ਕੀ ਕਹਿਣਗੇ, ਉਦਾਂ ਦਾ ਤਾਂ ਨਹੀਂ ਕੋਈ ਰੌਲਾ?
ਨਹੀਂ ਨਹੀਂ ਭਾਜੀ, ਮੇਰੇ ਕੋਲ ਈਵਨ ਮੇਰੇ ਤੋਂ ਪਹਿਲਾਂ ਰੇਹੜੀ ਸੀਗੀ ਜੀ। ਗੱਡੀ ਲਈ ਨੂੰ ਮੈਨੂੰ 2-3 ਮਹੀਨੇ ਹੋਏ ਨੇ ਹਲੇ।
ਅੱਛਾ ਜੀ, ਅੱਛਾ, ਗੱਡੀ ਹੁਣ ਲਈ ਆ।
ਹਾਂਜੀ, ਉਸ ਤੋਂ ਪਹਿਲਾਂ ਮੈਂ ਰੇਹੜੀ ਲਗਾਉਂਦਾ ਰਿਹਾ, ਛੋਟੀ ਰੇਹੜੀ ਸੀਗੀ ਮੇਰੇ ਤੋਂ, ਮੋਟਰਸਾਈਕਲ ਤੇ ਲਗਾਈ ਹੋ ਸੀਗੀ ਜੀ, ਤੇ ਉਹ ਲਗਾਉਂਦਾ ਰਿਹਾ।
ਅੱਛਾ ਜੀ।
ਉਸ ਤੋਂ ਵੀ ਪਹਿਲਾਂ ਜਿਹੜੀ ਰੇਹੜੀ ਸੀਗੀ, ਮਤਲਬ ਮੈਂ ਪਿੰਡਾਂ 'ਚ ਲੈ ਕੇ ਗੇੜੇ ਵੀ ਲਾਏ ਆ ਜੀ, 5-6 ਮਹੀਨੇ ਉਹ ਵੀ ਕੰਮ ਕੀਤਾ ਜੀ।
ਓਏ ਹੋਏ, ਵਾਹਿਗੁਰੂ ਵਾਹਿਗੁਰੂ। ਬਿਲਕੁਲ।
ਪਹਿਲਾਂ ਮੋਟਰਸਾਈਕਲ ਤੋਂ ਬਗੈਰ ਸੀ, ਹੱਥ ਨਾਲ ਰੇੜ ਕੇ ਅਗਲੇ ਪਿੰਡਾਂ 'ਚ ਇੱਕ ਦੋ ਦੇ ਵਿੱਚ ਘੁੰਮਣਾ ਇਦਾਂ ਹੀ। ਉਸ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਹੌਲੀ ਹੌਲੀ ਕਰਕੇ ਮੋਟਰਸਾਈਕਲ ਲਗਾਇਆ ਉਹਨੂੰ।
ਅੱਛਾ ਜੀ,
ਇਹ ਥੋੜ੍ਹਾ ਜਿਹਾ ਇੱਥੇ ਜਦੋਂ ਲਗਾਉਣ ਲੱਗ ਪਏ ਮੁੜ ਕੇ, ਉਸ ਤੋਂ ਬਾਅਦ ਫਿਰ ਵੈਨ ਲੈ ਲਈ ਜੀ ਇਹ ਹੁਣ। ਤੇ ਹੁਣ ਇੱਥੇ ਤੱਕ ਪਹੁੰਚੇ ਆ ਜੀ।
ਅੱਛਾ ਜੀ। ਚਲੋ ਵਧਾਈਆਂ ਵੈਨ ਦੀਆਂ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਵੀ ਬਹੁਤ ਬਹੁਤ ਜੀ ਬਾਈ।
ਸਟੱਡੀ ਕਿੰਨੀ ਕੀਤੀ ਹੋਈ ਖਾਲਸਾ ਜੀ?
ਸਟੱਡੀ ਬਾਈ ਜੀ ਮੈਂ 12 ਹੀ ਪੜ੍ਹਿਆ ਜੀ।
ਓਕੇ, ਪਲੱਸ 2 ਕੀਤੀ ਹੋਈ ਆ।
ਹਾਂਜੀ।
ਤੇ ਕੰਮ ਫਿਰ ਸਿੱਖਿਆ ਕਿਸੇ ਕੋਲ ਜਾਂ ਕਿੱਦਾਂ ਫਿਰ?
ਹਾਂਜੀ, ਸਿੱਖਿਆ ਸੀਗਾ ਜੀ।
ਠੀਕ ਹੈ ਜੀ।
ਲਗਾਇਆ ਸੀ ਇਹਨੂੰ, ਸਾਲ ਕੁ ਲਗਾਇਆ ਸੀ ਮੈਂ।
ਅੱਛਾ ਅੱਛਾ, ਠੀਕ ਹੈ। ਬਹੁਤ ਸਾਨੂੰ ਦਿਲ ਨੂੰ ਖੁਸ਼ੀ ਮਿਲੀ ਵੀ ਆਪਣਾ ਇੱਕ ਪੰਜਾਬੀ ਵੀਰ ਕੰਮ ਕਰ ਰਿਹਾ ਤੇ ਬਹੁਤ ਵਧੀਆ ਵੀਰ ਕੰਮ ਕਰ ਰਿਹਾ ਤੇ ਤਹਿ ਦਿਲੋਂ ਤੁਹਾਡੇ ਧੰਨਵਾਦੀ, ਤੁਸੀਂ ਸਾਡੇ ਟਾਈਮ ਕੱਢਿਆ।
ਧੰਨਵਾਦ ਸਰ ਜੀ, ਸ਼ੁਕਰੀਆ ਜੀ ਬਹੁਤ।
ਤੇ ਬਾਕੀ ਹੋਰ ਵੀ ਮੈਂ ਵੀਰਾਂ ਨੂੰ ਬੇਨਤੀ ਕਰਦਾ ਬਾਈ ਜੀ, ਜਦੋਂ ਵੀ ਤੁਸੀਂ ਆ ਭੁੰਗੇ ਦੀ ਲੋਕੇਸ਼ਨ 'ਚ ਆਉਣਾ, ਬਾਈ ਜੀ ਹੁਣਾਂ ਕੋਲ ਜ਼ਰੂਰ ਆ ਕੇ ਇੱਥੇ ਕੋਈ ਨਾ ਕੋਈ ਜ਼ਰੂਰ ਇੱਕ ਵਾਰੀ ਖਾ ਕੇ ਚੈੱਕ ਕਰੋ। ਜਦੋਂ ਤੁਸੀਂ ਖਾਓਗੇ ਤਾਂ ਦੁਬਾਰਾ ਤੁਸੀਂ ਆਪੇ ਹੀ ਆਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵੈਸੇ ਯਾਰ ਪ੍ਰੀਤ, ਇੱਕ ਗੱਲ ਆ, ਬਾਈ ਦਾ ਦੇਖ ਕੰਮ ਕਿੰਨਾ ਵਧੀਆ। ਸਭ ਤੋਂ ਵੱਡੀ ਗੱਲ ਬਾਈ ਜੀ, ਆਪਣੇ ਧਰਮ ਦੇ ਲਈ ਵੀਰ ਦੇਖੋ ਕਿੰਨਾ ਵੱਡਾ ਕੰਮ ਕਰ ਰਿਹਾ। 10 ਸਾਲ ਦੇ ਬੱਚੇ ਜਪਜੀ ਸਾਹਿਬ ਜੀ ਦਾ ਪਾਠ ਸੁਣਾਓ ਤੇ ਫ੍ਰੀ ਬਰਗਰ ਖਾਓ। ਇਹਦੇ ਵਿੱਚ ਕਈ ਬੰਦੇ ਐਵੇਂ ਪੁੱਠੀ ਸੋਚ ਰੱਖਣਗੇ, ਪਰ ਨਹੀਂ ਬਾਈ ਜੀ, ਇਹਦਾ ਇੱਕ ਬਹੁਤ ਪਲੱਸ ਪੁਆਇੰਟ ਆ ਵੀ ਬਾਈ ਨੇ ਜਿਹੜੀ ਇਹ ਗੱਲ ਲਿਖੀ ਹੋਈ ਆ ਨਾ, ਬੱਚਿਆਂ ਨੂੰ ਪਾਠ ਦੇ ਨਾਲ ਜੋੜਨ ਦੇ ਲਈ ਲਿਖੀ ਹੋਈ ਆ, ਕਿਉਂਕਿ ਜਿਹੜਾ ਜੁੜਦਾ ਉਹ ਜੁੜ ਹੀ ਜਾਂਦਾ, ਜਿਹੜਾ ਟੁੱਟਦਾ ਉਹ ਟੁੱਟਦਾ ਟੁੱਟਦਾ ਟੁੱਟ ਹੀ ਜਾਂਦਾ। ਜਿਹੜਾ ਪਾਠ ਦੇ ਵਿੱਚ ਇੱਕ ਵਾਰੀ ਕਹਿ ਲਓ ਲੀਨ ਹੋਊਗਾ, ਜੁੜੂਗਾ, ਉਹ ਹਮੇਸ਼ਾ ਲਈ ਜੁੜ ਜੂਗਾ। ਤੇ ਇਹ ਚੀਜ਼ ਨੂੰ ਵੀ ਆਪਾਂ ਜ਼ਰੂਰ ਦਿਖਾ ਰਹੇ ਹਾਂ ਵੀਡੀਓ ਦੇ ਵਿੱਚ। ਤੇ ਮੈਂ ਪਹਿਲੀ ਵਾਰੀ ਇਹ ਚੀਜ਼ ਦੇਖੀ ਆ ਕਿਸੇ ਫੂਡ ਪੁਆਇੰਟ ਤੇ ਜਾਂ ਕਿਸੇ ਰੈਸਟੋਰੈਂਟ ਤੇ, ਅੱਜ ਤਾਈਂ ਇਦਾਂ ਦੀ ਆਪਾਂ ਚੀਜ਼ ਨਹੀਂ ਦੇਖੀ ਸੀ। ਫਸਟ ਟਾਈਮ ਦੇਖ ਰਹੇ ਹਾਂ ਵੀ ਕੋਈ ਵੀਰ ਇਦਾਂ ਦਾ ਆਫਰ ਦੇ ਰਿਹਾ, ਕਿਉਂਕਿ ਉਦਾਂ ਬੜੇ ਆਫਰ ਚੱਲਦੇ ਆ ਹਨਾ ਵੀ ਇਹਨਾਂ ਆਹ ਫ੍ਰੀ, ਇਹਨਾਂ ਇਹ ਫ੍ਰੀ, ਪਰ ਆਹ ਜਿਹੜਾ ਕੰਮ ਆ ਨਾ, ਇਹ ਬਾਈ ਜੀ ਮੇਰੇ ਹਿਸਾਬ ਨਾਲ ਇਹ ਆਲ ਇਨ ਵਰਲਡ ਆ ਇੱਕੋ ਹੀ ਸਾਡੇ ਵੀਰ ਨੇ ਕੀਤਾ ਹੋਇਆ, ਤੇ ਇਸ ਲਈ ਵੀ ਇਹਦੇ ਵਿੱਚ ਦੇ ਆਪਾਂ ਬਹੁਤ ਬਹੁਤ ਧੰਨਵਾਦੀ ਆ, ਇਹਦੇ ਸ਼ੁਕਰਗੁਜ਼ਾਰ ਆ।